ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਕੇਂਦਰੀ ਗ੍ਰਹਿ ਮੰਤਰੀ amit shah ਨੇ ਕਿਹਾ ਕਿ ਕੇਂਦਰ ਸਰਕਾਰ jammu kashmir ਤੋਂ Armed Force Special Powers Act ਹਟਾਉਣ ਤੇ ਵਿਚਾਰ ਕਰੇਗੀ। ਉੱਥੇ ਮੌਜੂਦ ਜਵਾਨਾਂ ਨੂੰ ਵਾਪਸ ਬੁਲਾਉਣ ਦਾ ਵੀ ਪਲਾਨ ਬਣਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ amit shah ਨੇ ਸੂਬੇ ਵਿੱਚ ਸਤੰਬਰ ਤੋਂ ਪਹਿਲਾਂ ਵਿਧਾਨ ਸਭਾ ਚੋਣਾਂ ਕਰਾਉਣ ਦੀ ਗੱਲ ਆਖੀ ਹੈ। amit shah ਨੇ ਕਿਹਾ ਕਿ ਸਰਕਾਰ ਨੇ jammu kashmir ਦੇ ਲਾਅ ਐਂਡ ਆਰਡਰ ਦੀ ਜ਼ਿੰਮੇਵਾਰੀ ਸਿਰਫ ਪੁਲਿਸ ਨੂੰ ਸੌਂਪਣ ਦੀ ਕਰ ਦਿੱਤੀ ਤਿਆਰੀ। ਈਡੀ ਦੀ ਗ੍ਰਿਫਤਾਰੀ ਅਤੇ ਰਾਊਜ਼ ਐਵਨਿਊ ਕੋਰਟ ਦੇ ਰਿਮਾਂਡ ਦੇ ਫੈਸਲੇ ਦੇ ਖਿਲਾਫ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਹਾਈ ਕੋਰਟ ਵਿੱਚ ਚੁਣੌਤੀ ਦਿੱਤੀ ਹੈ। ਕੇਜਰੀਵਾਲ ਤਰਫੋਂ ਵਰਿਸ਼ਠ ਵਕੀਲ ਅਭਿਸ਼ੇਕ ਮਨੂ ਸਿੰਘਵੀ ਅਤੇ ਈਡੀ ਤਰਫੋਂ additional solicitor general A S G S V Raju ਪੇਸ਼ ਹੋਏ। ਏਐਸਜੀ ਰਾਜੂ ਨੇ ਕਿਹਾ ਕਿ ਅਸੀਂ ਡਿਟੇਲ ਵਿੱਚ ਜਵਾਬ ਫਾਈਨਲ ਕਰਨਾ ਚਾਹੁੰਦੇ ਹਾਂ, ਮੁੱਖ ਕੇਸਾਂ ਵਿੱਚ ਸਾਨੂੰ ਤਿੰਨ ਹਫ਼ਤੇ ਦਾ ਸਮਾਂ ਦਿੱਤਾ ਜਾਵੇ। ਐਮਪੀ, ਬਿਹਾਰ, ਬੰਗਾਲ ਦੇ bjp ਸਟਾਰ ਪ੍ਰਚਾਰਕਾਂ ਦੀ ਲਿਸਟ ਜਾਰੀ। ਮੋਦੀ, ਸ਼ਾਹ, ਨੱਡਾ ਦੀ ਸਭਾਵਾਂ ਤਿੰਨ ਰਾਜਾਂ ਦੇ ਵਿੱਚ ਹੋਣਗੀਆਂ। ਟੀਐਮਸੀ ਕੈਂਪੇਨਰ ਦੇ ਵਿੱਚ ਮੋਇਤਰਾ ਦਾ ਨਾਮ ਨਹੀਂ ਹੈ। ਇਹਨਾਂ ਸੂਬਿਆਂ ਦੇ ਵਿੱਚ ਭਾਜਪਾ ਦੇ ਚਾਲੀ ਦਿੱਗਜ ਆਗੂਆਂ ਦੇ ਨਾਮ ਕੀਤੇ ਗਏ ਹਨ ਸ਼ਾਮਿਲ। ਪੀਐਮ ਮੋਦੀ, ਗ੍ਰਹਿ ਮੰਤਰੀ amit shah, ਰੱਖਿਆ ਮੰਤਰੀ ਰਾਜਨਾਥ ਸਿੰਘ ਅਤੇ ਪਾਰਟੀ ਦੇ ਕੌਮੀ ਸਕੱਤਰ ਜੇਪੀ ਨੱਡਾ ਤਿੰਨ ਸੂਬਿਆਂ ਵਿੱਚ ਕਰਨਗੇ ਵੱਡੀਆਂ ਰੈਲੀਆਂ। chandigarh ਅਤੇ ਪੰਜਾਬ ਦੇ ਵਿੱਚ ਈਡੀ ਦੀ ਵੱਡੀ ਰੇਡ, ਐਕਸਾਈਜ਼ ਕਮਿਸ਼ਨਰ ਦੇ ਘਰ ਟੀਮ ਪਹੁੰਚੀ, ਪਾਰਕ ਵਿੱਚ ਫਟੇ ਮਿਲੇ ਦਸਤਾਵੇਜ਼, ਬਾਈ ਥਾਵਾਂ ਤੇ ਦਬਿਸ਼। ਦੱਸਦੀ ਕਿ ਪੰਜਾਬ ਸਰਕਾਰ ਦੁਆਰਾ ਐਕਵਾਇਰ ਕੀਤੇ ਜਾਣ ਵਾਲੀ ਜ਼ਮੀਨ ਵਿੱਚ ਫਰਜ਼ੀ ਤਰੀਕੇ ਦੇ ਨਾਲ ਅਮਰੂਦਾਂ ਦੇ ਬਾਗ ਦੇ ਵਿੱਚ ਦਿਖਾ ਕੇ ਕਰੋੜਾਂ ਰੁਪਏ ਦੀ ਧੋਖਾਧੜੀ ਕਰਨ ਦੇ ਮਾਮਲੇ ਵਿੱਚ ਈਡੀ ਨੇ ਰੇਡ ਕੀਤੀ ਹੈ। ਏਅਰਪੋਰਟ ਰੋਡ ਤੇ ਗ੍ਰੇਟਰ ਮੋਹਾਲੀ ਡਿਵੈਲਪਮੈਂਟ ਅਥਾਰਟੀ ਤਰਫੋਂ ਜ਼ਮੀਨ ਦੇ ਵਿੱਚ ਚੱਲ ਰਹੇ ਸਨ ਵੱਡੇ ਘੁਟਾਲੇ। ਆਮ ਆਦਮੀ ਪਾਰਟੀ ਦੇ ਰਾਸ਼ਟਰੀ ਸੰਯੋਜਕ ਅਰਵਿੰਦ ਕੇਜਰੀਵਾਲ ਦੀ ਸ਼ਰਾਬ ਪਾਲਿਸੀ ਦੇ ਨਾਲ ਜੁੜੇ ਕੇਸ ਵਿੱਚ ਹੋਈ ਗ੍ਰਿਫਤਾਰੀ ਦੇ ਵਿਰੋਧ ਵਿੱਚ ਇਕੱਤੀ ਮਾਰਚ ਨੂੰ ਦਿੱਲੀ ਵਿੱਚ ਹੋਣ ਜਾ ਰਹੀ ਵੱਡੀ ਰੋਸ ਰੈਲੀ। ਇਸ ਰੈਲੀ ਵਿੱਚ ਜਿੱਥੇ ਸਾਰੇ ਵਿਰੋਧੀ ਧਿਰ ਇੱਕ ਮੰਚ ਤੇ ਹੋਣਗੇ, ਉੱਥੇ ਪੰਜਾਬ ਦੇ ਆਪ ਆਗੂ ਅਤੇ ਸਮਰਥਕ ਵੀ ਰੈਲੀ ਵਿੱਚ ਵੱਡੇ ਪੱਧਰ ਤੇ ਪੁਸ਼ ਕਰਨਗੇ ਸ਼ਿਰਕਤ। ਹਰਿਆਣਾ, ਪੰਜਾਬ ਦੇ ਵਿੱਚ ਪ੍ਰਤੇਕ ਹਲਕੇ ਤੋਂ ਘੱਟੋ ਘੱਟ ਇੱਕ ਹਜ਼ਾਰ ਵੋਲੰਟੀਅਰ ਰੈਲੀ ਵਿੱਚ ਲੈਣਗੇ ਹਿੱਸਾ। ਕੈਪਟਨ ਦੇ ਗੜ੍ਹ ਵਿੱਚ ਕਾਂਗਰਸ ਨੂੰ ਮਜ਼ਬੂਤ ਕਰਨ ਦੀ ਤਿਆਰੀ, ਪਟਿਆਲਾ ਦੇ ਲਈ ਇਕੱਤੀ ਮੈਂਬਰੀ ਕਮੇਟੀ ਕੀਤੀ ਗਈ ਗਠਿਤ। ਦੱਸਦੀ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ Amarinder Singh ਦੇ ਗੜ੍ਹ ਪਟਿਆਲਾ ਵਿੱਚ ਕਾਂਗਰਸ ਨੂੰ ਮੁੜ ਤੋਂ ਖੜਾ ਕਰਨ ਦੇ ਲਈ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ raja warring ਝੋਂਕ ਰਹੇ ਪੂਰੀ ਤਾਕਤ। ਇਸ ਲਈ ਉਹਨਾਂ ਦੀ ਤਰਫੋਂ ਸਥਾਨਕ ਪੱਧਰ ਤੇ ਸੰਗਠਨ ਨੂੰ ਕੀਤਾ ਜਾ ਰਿਹਾ ਮਜ਼ਬੂਤ। ਉੱਥੇ ਪ੍ਰਦੇਸ਼ ਪਾਰਟੀ ਦੇ ਸੀਨੀਅਰ ਆਗੂ ਹਲਕੇ ਵਿੱਚ ਕਰ ਰਹੇ ਨੇ ਵੱਡੀਆਂ ਰੈਲੀਆਂ।
ਹਰਿਆਣਾ ਵਿੱਚ ਭਾਰਤੀ ਜਨਤਾ ਪਾਰਟੀ ਪੂਰੀ ਤਰ੍ਹਾਂ ਤੋਂ ਆਈ ਇਲੈਕਸ਼ਨ ਮੋਡ ਵਿੱਚ। ਸੂਬੇ ਦੀ ਸਾਰੇ ਦਸਾਂ ਲੋਕ ਸਭਾ ਸੀਟਾਂ ਤੇ ਕੈਂਡੀਡੇਟ ਦੇ ਐਲਾਨ ਦੇ ਬਾਅਦ ਹੁਣ ਚੋਣ ਕੈਂਪੇਨ ਦੀ ਤਿਆਰੀਆਂ ਵਿੱਚ ਜੁਟੇ ਵਰਕਰ। ਇਸ ਨੂੰ ਲੈ ਕੇ ਗੁਰੂਗ੍ਰਾਮ ਵਿੱਚ ਹਰਿਆਣਾ ਭਾਜਪਾ ਚੋਣ ਪ੍ਰਬੰਧਨ ਸਮਿਤੀ ਦੀ ਬੈਠਕ ਸੱਦੀ ਗਈ। ਇਸ ਬੈਠਕ ਵਿੱਚ ਕੈਂਪੇਨ ਦੇ ਦਿੱਗਜ ਆਗੂ ਕਰਨਗੇ ਪਲਾਨਿੰਗ। ਇਸ ਦੇ ਨਾਲ ਹੀ ਪਾਰਟੀ ਦੇ ਵੱਡੇ ਚਿਹਰੇ ਚੋਣ ਪ੍ਰਚਾਰ ਦੇ ਲਈ ਵੀ ਪਹੁੰਚੇ। ਹਰਿਆਣਾ ਦੇ ਸਾਬਕਾ ਗ੍ਰਹਿ ਮੰਤਰੀ ਤੇ ਸਿਹਤ ਮੰਤਰੀ anil vij ਨੇ congress ਤੇ ਨਿਸ਼ਾਨਾ ਸਾਧਿਆ। ਵਿਜ ਨੇ ਟਵਿੱਟਰ ਐਕਸ ਤੇ ਲਿਖਿਆ ਕਿ congress ਦੇ ਆਗੂ ਚੋਣ ਦੇ ਲਈ ਪਹਿਲਾਂ ਕਹਿ ਰਹੇ ਸੀ ਮੈਂ ਲੜੂੰਗਾ, ਮੈਂ ਲੜੂੰਗਾ, ਹੁਣ congress ਦੀ ਡੁੱਬਦੀ ਨਈਆ ਨੂੰ ਦੇਖਦੇ ਹੋਏ ਕਹਿੰਦੇ ਹਨ ਕਿ ਤੂੰ ਲੜ, ਤੂੰ ਲੜ। ਇਸ ਲਈ ਅੱਜ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨੇ ਕੁਮਾਰੀ ਸ਼ੈਲਜਾ ਤੇ ਰਣਦੀਪ ਸੁਰਜੇਵਾਲਾ ਨੂੰ ਕਿਹਾ ਕਿ ਮੈਂ ਚੋਣ ਨਹੀਂ ਲੜਾਂਗਾ, ਤੁਸੀਂ ਚੋਣ ਲੜ ਸਕਦੇ ਹੋ। ਹਰਿਆਣਾ, ਪੰਜਾਬ ਅਤੇ chandigarh ਵਿੱਚ ਤਿੰਨ ਦਿਨ ਮੌਸਮ ਰਹੇਗਾ ਖਰਾਬ। ਕਈ ਜ਼ਿਲ੍ਹਿਆਂ ਵਿੱਚ ਰਾਤ ਵਿੱਚ ਹੋਈ ਬੂੰਦਾਬਾਂਦੀ, ਬੱਦਲ ਛਾਏ ਰਹੇ। ਚਾਲੀ ਕਿਲੋਮੀਟਰ ਸਪੀਡ ਨਾਲ ਚੱਲਣਗੀਆਂ ਤੇਜ਼ ਹਵਾਵਾਂ, ਤਾਪਮਾਨ ਦੇ ਵਿੱਚ ਕਮੀ ਆਵੇਗੀ। ਦੱਸ ਦਈਏ ਕਿ ਪੱਛਮੀ ਦਬਾਅ ਦੇ ਕਾਰਨ ਜ਼ਿਆਦਾਤਰ ਹਰਿਆਣਾ, ਪੰਜਾਬ ਦੇ ਖੇਤਰਾਂ ਦੇ ਵਿੱਚ ਬੱਦਲਵਾਈ ਅਤੇ ਕੁਝ ਥਾਵਾਂ ਛਿਟਪੁਟ ਬੂੰਦਾਬਾਂਦੀ ਦੀ ਹੈ ਸੰਭਾਵਨਾ, ਜਿਸ ਦੇ ਵਿੱਚ ਦਿਨ ਦੇ ਤਾਪਮਾਨ ਵਿੱਚ ਹਲਕੀ ਕਮੀ ਰਹਿਣ ਦੀ ਦੱਸੀ ਗਈ ਹੈ ਸੰਭਾਵਨਾ। ਜਨਨਾਇਕ ਜਨਤਾ ਪਾਰਟੀ ਹਰਿਆਣਾ ਦੀ ਸਾਰੀਆਂ ਦਸ ਲੋਕ ਸਭਾ ਸੀਟਾਂ ਤੇ ਲੜੇਗੀ ਚੁਣਾਵ। ਦਿੱਲੀ ਵਿੱਚ ਹੋਈ ਪਾਰਟੀ ਦੀ politics ਅਫੇਅਰਸ ਕਮੇਟੀ ਪੀਏਸੀ ਦੀ ਮੀਟਿੰਗ ਵਿੱਚ ਲੋਕ ਸਭਾ ਚੋਣਾਂ ਦੇ ਨਾਲ ਜੁੜੇ ਵੱਖ-ਵੱਖ ਮੁੱਦਿਆਂ ਤੇ ਚਰਚਾ ਕੀਤੀ ਗਈ। ਇਸ ਦਰਮਿਆਨ ਫੈਸਲਾ ਲਿਆ ਗਿਆ ਕਿ ਪਾਰਟੀ ਸਾਰੇ ਦਸ ਲੋਕ ਸਭਾ ਸੀਟਾਂ ਤੇ ਉਤਾਰੇਗੀ ਆਪਣੇ ਉਮੀਦਵਾਰ। ਫਿਲਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।